ਪਾਊ ਦੇਖ ਲਓ ਕੱਟੇ ਨੂੰ ਕਿਆ ਕਰ ਰਿਹਾ। ਕਿਆ ਕਰਦਾ ਇਹਨੂੰ ਤੂੰ? ਹਾਂ, ਕਰਦੇ ਮੁੱਛਾਂ ਲੋਟ ਇਹਦੀਆਂ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਕਾਇਮ ਹੋ ਸਾਰੇ? ਪਹੁੰਚ ਗਏ ਆਪਾਂ ਕਬੂਤਰਾਂ ਵੱਲ। ਸਭ ਤੋਂ ਪਹਿਲਾਂ ਪਾਣੀ ਡੋਲ੍ਹਦਾ। ਪਾਣੀ ਰਾਤ ਤਾਜ਼ਾ ਪਾਇਆ ਤਾਂ ਫਿਰ ਮੁੜ ਕੇ ਸਾਡਾ ਟਾਈਮ ਨਹੀਂ ਲੱਗਿਆ ਡੋਲ੍ਹਣ ਦਾ। ਤੇ ਆਹ ਲਓ, ਓਕੇ ਆ। ਟਰੇ ਕੱਢ ਲਈਏ ਬਾਹਰ ਤੇ ਇਹ 'ਚ ਪਾਉਣੇ ਆਪਾਂ ਦਾਣੇ ਦੋਏ ਟਰੇਆਂ 'ਚ। ਤੇ ਆਹ ਪਿਆ ਤਾਜ਼ਾ ਪਾਣੀ। ਪਹਿਲਾਂ ਪਾਣੀ ਦਾ ਹੀ ਕੰਮ ਨਿਬੇੜਾਂ। ਅੱਜ ਬੱਚੇ ਬਿਠਾਵਾਂਗੇ ਬਾਈ ਆਪਾਂ। ਗਲ ਥੋੜ੍ਹਾ ਜਿਹਾ ਖਰਾਬ ਹੈ। ਅੱਜ ਬੱਚੇ ਬਿਠਾਉਣੇ ਆ ਉੱਪਰਲੀਆਂ ਛਤਰੀਆਂ ਤੇ। ਗੁਰੀ ਨੂੰ ਆ ਜਾਣ ਦਿਓ, ਗੁਰੀ ਗਿਆ ਹੈ ਸਕੂਲ, ਗੁਰੀ ਦਾ ਪੇਪਰ ਹੈ, ਗੁਰੀ ਨੇ ਅੱਜ ਸਾਝਰੇ ਆ ਜਾਣਾ, ਜੱਸਾ ਦਾ ਆਊਗਾ ਲੇਟ। ਤੇ ਚਲੋ ਪਹਿਲਾਂ ਦਾਣਾ ਪਾਣੀ ਪਾ ਲਵਾਂ ਮੈਂ। ਲਓ ਬਈ, ਪਹਿਲਾਂ ਤਾਂ ਇਹਨੂੰ ਭਗਤ ਨੂੰ ਓਕੇ ਆ। ਚੱਲ ਬਈ, ਸੇਕ ਅੱਜ ਧੁੱਪਾਂ ਤੋਂ। ਤੇ ਦਾਣਾ ਪਾਣੀ ਹੋ ਗਿਆ ਡਨ ਆਪਣਾ। ਦਾਣੇ ਇਹ ਚ ਪਾ ਤੇ। ਠੀਕ ਨੇ, ਠੀਕ ਨੇ ਬਈ। ਆਹ ਬੈਠਾ ਸਾਲਾ। ਚਲੋ ਬਈ, ਆ ਜਾਓ ਬਈ। ਓ ਹੋ ਹੋ, ਆਓ, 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 ਆਓ। ਨਿਕਲਿਓ, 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 ਨਿਕਲਿਓ। ਚਲੋ, ਨਿਕਲ ਆਏ ਕਬੂਤਰ ਸਾਰੇ ਬਾਹਰ। ਚੁਗਣ ਦੋ ਇੰਨੇ ਦਾਣਾ ਪਾਣੀ, ਫੇਰ ਦੇਖਦੇ ਆਂ। ਹਾਂ ਬਈ, ਕਿਆ ਬੋਲਦਾ ਤੂੰ? ਲਓ ਜੀ ਮਿੱਤਰੋ, ਦਾਣਾ ਪਾਣੀ ਹੋ ਗਿਆ ਇਹਨਾਂ ਦਾ ਡਨ। ਆਪਾਂ ਬੱਚੇ ਫੜ ਲਈਏ ਪਹਿਲਾਂ, ਬੱਚੇ ਫੜ ਕੇ ਪਾਈਏ ਜਾਲ 'ਚ, ਫੇਰ ਉੱਪਰ ਬਿਠਾਈਏ। ਅੱਜ ਤਿੰਨ ਚਾਰ ਕੁ ਬੜੇ ਬੱਚੇ ਬਿਠਾਉਣੇ ਆਪਾਂ ਖੁੱਲ੍ਹੀ ਛਤਰੀ ਤੇ, ਬਾਕੀ ਜਾਲ 'ਚ ਉੱਪਰ। ਠੀਕ ਆ, ਚਲੋ ਫਿਰ ਫੜਦਾ ਮੈਂ ਇੰਨੇ ਬੱਚੇ। ਲਓ ਵੀ ਮਿੱਤਰੋ, ਬੱਚੇ ਫੜ ਲਏ ਆਪਾਂ ਨੇ। ਕਿੰਨੇ? 2, 4, 6, 8, 9। ਨੌ ਬੱਚੇ, ਨੌ ਬੱਚੇ ਆਹ ਫੜ ਲਏ ਤੇ ਦੋ ਤਿੰਨ ਬੱਚੇ ਹਲੇ ਅੰਦਰ ਨੇ, ਉਹਨਾਂ ਨੂੰ ਖੁੱਲ੍ਹੇ ਬਿਠਾਉਣੇ ਆਪਾਂ, ਠੀਕ ਆ। ਇਹਨਾਂ ਨੂੰ ਜਾਲ 'ਚ ਬਿਠਾਵਾਂਗੇ, ਲੈ ਕੇ ਜਾਨਾ ਮੈਂ ਉੱਪਰ, ਠੀਕ ਆ। ਫੇਰ ਦੂਜੇ ਦੋ ਨੂੰ ਬੰਨ੍ਹ ਦਾਂਗੇ। ਲਓ ਬਈ, ਆਹ ਬੱਚੇ ਬਿਠਾ ਤੇ ਉੱਪਰ ਆ ਬੱਗਾ ਬੱਚਾ ਬੰਨ੍ਹਤੀ ਲੱਤ ਇਹਦੀ, ਤੇ ਬਾਕੀ ਦੂਜਾ ਰੱਤਾ ਤੇ ਨੀਲਾ ਲੈ ਕੇ ਆਉਣਾ ਹੁਣ ਮੈਂ। ਠੀਕ ਆ, ਐਨ ਬੈਠ ਕੇ ਨਜ਼ਾਰੇ ਨਾਲ ਜਾਨਾ ਹੁਣ ਮੈਂ ਥੱਲੇ, ਉਹ ਲੈ ਕੇ ਆਉਣਾ ਦੋਏ। ਲਓ ਬਾਈ, ਬਾਕੀ ਬੱਚੇ ਜਾਲ 'ਚ ਨੇ ਉੱਪਰ। ਤਿੰਨ ਬੱਚੇ ਆਓ ਨੇ, ਰੱਤਾ, ਨੀਲਾ ਤੇ ਬੱਗਾ ਬੱਚਾ। ਬੱਗਾ ਬੱਚਾ ਬੰਨ੍ਹਿਆ ਹੋਇਆ, ਰੱਤਾ ਤੇ ਨੀਲਾ ਖੁੱਲ੍ਹੇ ਨੇ ਕਿਉਂਕਿ ਬੜੇ ਨੇ। ਦੇਖਦੇ ਆ ਇੱਧਰ ਉੱਧਰ ਹਰਕਤਾਂ ਤਾਂ ਨਹੀਂ ਕਰਦੇ। ਬਾਕੀ ਜਿੰਨਾ ਕੁ ਚਿਰ ਬਹਿੰਦੇ ਆ ਦੇਖਦੇ ਆ। ਪਾਣੀ ਦੇ ਕੇ ਬਿਠਾ ਤੇ ਹੁਣ ਇਹਨਾਂ ਨੂੰ ਦੇਖ ਕੇ ਨਾ ਥੱਲੇ ਆ ਜਾਣ। ਚਲੋ ਕੋਈ ਨਹੀਂ, ਜਿੰਨਾ ਕੁ ਚਿਰ ਬਹਿਣਗੇ। ਲਓ ਬਈ, ਰੱਤਾ ਬੱਚਾ ਉੜ ਗਿਆ ਤਾਂ। ਆਹ ਦੇਖੋ ਬੈਠਾ। ਆਹ ਕਿਵੇਂ ਫਿਰਦਾ ਹੈ ਨਾ, ਆਹ ਫਿਰਦਾ, ਆਹ ਦੇਖੋ ਜਾਲ ਦੇ ਉੱਪਰ। ਗੁਰੀ ਉਡਾ ਇਹਨੂੰ, ਜਾਊਗਾ ਛਤਰੀ ਤੇ। ਹੁਣ ਭੁੱਖ ਲੱਗੀ ਹੋਣੀ ਇਹਨਾਂ ਨੂੰ। ਕੋਈ ਨਹੀਂ, ਮੱਥਾ ਟੇਕ ਕੇ ਆ ਕੇ ਫੇਰ ਆਪਾਂ ਇਹਨਾਂ ਨੂੰ ਉਹ ਕਰਾਂਗੇ। ਚੱਲ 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 ਚੱਲ। ਹਾਂ ਹਾਂ, ਇੱਥੋਂ ਜਾਊਗਾ, ਇੱਥੋਂ ਡਰਾ ਇਹਨੂੰ, ਇੱਥੋਂ ਛਤਰੀ ਤੇ ਜਾਊ। ਚੱਲ, ਓ ਤੇਰੀ, ਓਹੋ, ਓ ਯਾਰ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਸਾਲੇ ਛਤਰੀ ਨਹੀਂ ਦਿਖਦੀ ਅੰਨ੍ਹੇ। ਉਹ ਉੜ ਗਿਆ ਤਾਂ ਓਏ। ਕੋਈ ਨਾ, ਕੋਈ ਨਾ, ਆਪੇ ਛਤਰੀ ਤੇ ਆ ਜਾਣਾ ਇਹਨੇ ਉੱਥੇ। ਪੰਗਾ ਹੀ ਹੋ ਗਿਆ ਤਾ ਇਹਦਾ। ਜੇ ਨਾ ਉਹਦੇ ਜ਼ਿਆਦਾ ਬਿੱਲੀ ਬੁੱਲੀ ਨੇ ਰਗੜ ਦੇਣਾ ਤਾਂ, ਨਹੀਂ ਫਿਰ ਇੱਕਣ ਭੱਜਦਾ ਇਹ। ਚੱਲ ਅੱਜ ਦੌੜਨ ਲੱਗ ਗਿਆ ਇਹ ਵੀ। ਤੇ ਕੋਈ ਨਹੀਂ, ਕਰਦੇ ਆ ਹੀਲਾ ਇਹਦਾ। ਆਹ ਬੈਠ ਗਿਆ, ਹੁਣ ਤਾਰਦੇ ਆ ਇਹਨੂੰ ਇੱਧਰ। ਆਊਗਾ, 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 ਆਊਗਾ। ਇਹ ਤਿਆਰ ਹੈ। ਆ ਜਾ, ਆ ਜਾ, ਆ ਆ ਆ ਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਗਿਆ ਟਾਂਗੀ ਤੇ। ਲਓ, ਇਹ ਲੱਗ ਗਿਆ। ਲਓ ਬਈ ਮਿੱਤਰੋ, ਇੱਕ ਦਾ ਬੱਚਾ ਲੱਗ ਗਿਆ ਉੜਨ। ਤੇ ਰਹਿ ਗਿਆ ਨੀਲਾ, ਨੀਲੇ ਦੇ ਕੱਲ੍ਹ ਨੂੰ ਗੇੜੇ ਕਢਾ ਲਾਂਗੇ। ਤੇ ਹੁਣ ਬੈਠੇ ਰਹਿਣਗੇ, ਚਲੋ ਹੁਣ ਤਸੱਲੀ ਆਪਾਂ ਨੂੰ। ਬੱਗਾ ਬੱਚਾ ਤਾਂ ਬੰਨ੍ਹਿਆ ਹੋਇਆ, ਠੀਕ ਆ। ਚਲੋ ਕਰਨ ਨੂੰ ਆ ਜਾਣ ਦੋ, ਫਿਰ ਮੱਥਾ ਟੇਕ ਕੇ ਆਉਣਾ ਆਪਾਂ। ਉਹ ਖੁੱਡੇ ਉੱਪਰ ਪਾਈਏ ਹੁਣ ਕਿ ਥੱਲੇ?
ਉੱਪਰ।
ਹੈਂ ਸਿਖਰ?
ਹਾਂ, ਟੌਪ ਟੌਪ ਤੇ।
ਹਾਂ, ਭਾਊ ਦੀ ਸਲਾਹ ਹੈ ਬਾਈ, ਭਾਊ ਕਹਿੰਦਾ ਉੱਪਰ। ਫਿਰ ਦਾਣੇ ਦੂਣੇ ਤੈਨੂੰ ਪਾਉਣ ਜਾਇਆ ਕਰਨਾ ਹੈ ਜਿੱਦਣ ਕਦੇ ਮੈਂ ਨਾ ਹੋਇਆ, ਠੀਕ ਹੈ? ਬਸ ਠੀਕ ਆ, ਭਾਊ ਮੰਨ ਗਿਆ ਭਾਈ। ਭਾਊ ਨੇ ਆਹ ਸਵੈਟਰ ਪਾਇਆ ਹੋਇਆ, ਇਹ ਰਾਹੁਲ ਦਰਾਵੜ ਨੇ ਪਾਇਆ ਤਾ 1983 ਜਾਂ ਵਰਲਡ ਕੱਪ ਖੇਲਿਆ ਤਾ। ਭਾਊ ਖੁਸ਼ ਕਿੰਨਾ ਹੋ ਗਿਆ। ਹੋਰ ਭਾਊ ਫਿਰ ਰਿਸ਼ਤਾ ਰੁਸ਼ਤਾ ਆਇਆ ਕੋਈ ਕਿ ਨਹੀਂ?
ਨਹੀਂ, ਹਾਂ ਤਾਂ ਮੰਨਦਾ ਹੀ ਆ।
ਕਿਤੇ ਮੈਸਾਂ ਵਾਲੀ ਮੰਡੀ ਤੇ ਮਾਰ ਕੇ ਆਈਏ ਗੇੜਾ।
ਉਹ ਭਾਊ ਨੂੰ ਕਰਾਓ ਰਿਸ਼ਤਾ ਯਾਰ, ਆਏਂ ਨਾ ਨਾ ਕਰੋ ਹੁਣ, ਸਿਆਲ ਵੀ ਲੰਘ ਚੱਲਿਆ ਵਾਲਾ ਹੈ ਬਾਊ। ਕੋਈ ਨਹੀਂ, ਕਰਦੇ ਆ ਹੀਲਾ ਕੋਈ, ਕਰਦੇ ਆ, ਠੀਕ ਆ। ਆ ਬੱਚਾ ਉੱਡ ਗਿਆ ਤਾਂ ਭਾਊ ਰੱਤਾ ਜਿਹਾ।
ਆ ਝਾੜ ਦੇ ਮੀਟਿੰਗ।
ਹਾਂ। ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆਂ ਝਾੜ ਸਾਹਿਬ ਸੰਗਰਾਂਦ ਤੇ ਮੱਥਾ ਟੇਕਣ, ਠੀਕ ਹੈ। ਤੇ ਮੱਥਾ ਸਭ ਤੋਂ ਜ਼ਰੂਰੀ ਆ, ਠੀਕ ਆ, ਸੰਗਰਾਂਦ ਵਾਲੇ ਦਿਨ। ਵੈਸੇ ਊਂ ਵੀ ਚੱਲ ਆਉਨੇ ਆ, ਪਰ ਫੇਰ ਵੀ ਸੰਗਰਾਂਦ ਨੂੰ ਜ਼ਰੂਰ ਟੇਕਣਾ ਚਾਹੀਦਾ। ਤੇ ਚੱਲੇ ਆ ਤੇ ਮੁੰਡੇ ਕਹਿੰਦੇ ਪੀਜ਼ਾ ਖਾਣਾ ਅੱਜ। ਕਿਆ ਖਾਣਾ? ਪੀਜ਼ਾ ਖਾਣਾ ਹੈ ਕਹਿੰਦੇ। ਕਹਿੰਦੇ ਵੀਰਿਓ ਜੀਭਾਂ ਮੂਤ ਰਹੀਆਂ ਮੁੰਡਿਆਂ ਦੀਆਂ। ਤੇ ਚਲੋ ਕੋਈ ਗੱਲ ਨਹੀਂ, ਪੀਜ਼ਾ ਵੀ ਖਾ ਲੈਂਦੇ ਆਪਾਂ। ਪਹਿਲਾਂ ਟੇਕੀਏ ਮੱਥਾ, ਉਹ ਤੋਂ ਬਾਅਦ ਖਾਂਦੇ ਆ ਪੀਜ਼ਾ, ਠੀਕ ਆ। ਅੱਜ ਮੈਂ ਕਹਿੰਦਾ ਮੈਂ ਵੀ ਜੱਦਾ ਬਿਮਾਰ ਹੋਇਆ, ਘੱਟੋ ਘੱਟ ਮਹੀਨੇ ਮਗਰੋਂ ਪੀਜ਼ਾ, ਸ਼ਾਇਦ ਮਹੀਨੇ ਤੋਂ ਵੀ ਵੱਧੇ ਹੋ ਗਿਆ ਹੋਣਾ। ਚਲੋ ਜਾਂਦੇ ਆ ਫਿਰ ਹੁਣ ਆਪਾਂ, ਟੇਕੀਏ ਪਹਿਲਾਂ ਮੱਥਾ। ਲਓ ਵੀ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਚਲੋ ਪਹਿਲਾਂ ਆਪਾਂ ਮੱਥਾ ਟੇਕ ਲਈਏ, ਠੀਕ ਹੈ। ਇੱਧਰ ਲਾ ਦੇ ਗੱਡੀ ਓਏ, ਉੱਧਰ ਲਾ ਦੇ। ਟੇਕ ਲਿਆ ਬਈ, ਕਰਨ ਉਹਨਾਂ ਨਾਲ ਧੋਖਾ ਹੋ ਗਿਆ, ਜਿੱਥੇ ਪੀਜ਼ਾ ਖਾਣਾ ਦਾ ਉਹ ਹੋਟਲ ਬੰਦ ਅੱਜ। ਤੇ ਚਲੋ ਕੋਈ ਨਹੀਂ। ਹੈਂ? ਤੇ ਚਲੋ ਬਈ ਚੱਲਦੇ ਹਾਂ ਹੁਣ ਆਪਾਂ ਘਰ ਨੂੰ, ਜਾ ਕੇ ਆਪਾਂ ਕਬੂਤਰ ਦੇਖੀਏ ਤਾਂ ਵਿਹਲੇ ਨੇ ਸਾਲੇ। ਪਹੁੰਚ ਗਏ ਬਾਈ ਆਪਾਂ ਘਰ ਤੇ ਬੱਚੇ ਜੱਸੇ ਨੇ ਲਾਹ ਲਏ। ਰੱਤਾ ਬੱਚਾ ਕਹਿੰਦੇ ਫੇਰ ਉੜ ਗਿਆ ਦਾ। ਸੈਵੀ ਸਿੰਘ ਪਤੰਗ ਚੜਾਉਣ ਲੱਗ ਗਿਆ। ਭਾਊ ਪਾਣੀ ਬਣਾਉਣ ਲੱਗੇ। 5 ਮਿੰਟ ਹੈਗੇ ਹਲੇ ਐ। ਓ ਹੋ ਹੋ, ਓਏ ਸਾਲਿਆ ਲੋਅਰ ਲਵੇੜਤੀ ਸਾਰੀ। ਚਲਾ ਓਏ। ਤੇ ਕਬੂਤਰ ਓਕੇ ਨੇ ਸਾਰੇ, ਦਾਣੇ ਪਏ ਨੇ। ਓਏ ਕਿਹੜਾ ਦਾਣਾ ਉਹ ਟਰੇ 'ਚ? ਕਣਕ ਲਿਆ ਕੇ ਪਾ ਟਰੇ 'ਚ। ਆਹ ਲੈ ਖੋਲਤੀ ਟੂਟੀ ਸਾਲੇ ਫੁੱਦੂ। ਤੇ ਮਾਰੀਏ ਨਿਗਾਹ, ਓਕੇ ਨੇ ਸਾਰੇ, ਬੱਚੇ ਬੁੱਚੇ ਸੈੱਟ ਨੇ। ਹੁਣ ਆ ਗਏ ਬਈ ਆਪਾਂ ਗਰਾਊਂਡ 'ਚ ਗੇੜਾ ਮਾਰਨ। ਅੱਜ ਗੇੜਾ ਨਹੀਂ ਤਾਂ ਵੱਜਿਆ ਤੇ ਕੰਮ ਹੋ ਰਿਹਾ ਐਨ ਪੂਰਾ ਜੋਰਾਂ ਤੇ। ਤੇ ਮਿੱਟੀ ਵੀ ਵਿਛਾਤੀ, ਰਹਿ ਗਈ ਥੋੜ੍ਹੀ ਬਹੁਤੀ ਬਸ ਆਹ ਜੋ ਬਾਅਦ ਘਾਟ ਹੋਊਗੀ ਉਹ ਦੇਖਾਂਗੇ ਫਿਰ। ਤੇ ਇੱਧਰ ਪੇਂਟ ਹੋ ਗਿਆ ਗਰਿੱਲਾਂ ਨੂੰ, ਉਹ ਰਹਿੰਦਾ ਹਲੇ। ਚਲੋ ਹੌਲੀ ਹੌਲੀ ਹੋਈ ਜਾਂਦਾ ਕੰਮ। ਤੇ ਚਲੋ ਮਿਲਦੇ ਆ ਹੁਣ, ਮਿਲਦੇ ਆ ਸ਼ਾਮ ਜੇ ਨੂੰ, ਹਨੇਰੇ ਜੇ ਹੋਏ, ਜੱਸੂ ਉਹਨਾਂ ਦੇ ਆਏ ਤੇ ਜਦ ਬੱਚਿਆਂ ਨੂੰ ਪਾਣੀ ਪੂਣੀ ਦੇਣਾ। ਚੱਲਦੇ ਆ ਹੁਣ ਆਪਾਂ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਕੋਠੇ ਤੇ, ਛੱਤ ਕੇ ਉੱਪਰ ਪਹੁੰਚ ਚੁੱਕੇ ਹਾਂ। ਹੁਣ ਖੁੱਡੇ ਪਾਉਣ ਦਾ ਅਸੀਂ ਦੇਖ ਰਹੇ ਹਾਂ। ਸਾਡੀ ਸਲਾਹ ਵੀ ਇੱਥੇ ਪਾਏ ਜਾਣ ਉਰੇ। ਦੇਖੋ ਤਾਂ ਕਿਉਂਕਿ ਉੱਥੇ ਲੋਟ ਨਹੀਂ ਆਉਣੇ ਉੱਧਰ। ਇੱਥੇ ਖੁੱਡੇ ਪਾਏ ਜਾਣ ਆ ਉੱਥੇ ਸਾਹਮਣੇ, ਇੱਥੇ ਬੈਠਣ ਨੂੰ ਜਗ੍ਹਾ ਪਾਈ ਜਾਵੇ, ਮੂਹਰੇ ਨੈੱਟ ਲੱਗਿਆ ਹੋਵੇ ਇੰਨਾ ਉੱਚਾ, ਇੱਥੇ ਟਾਂਗੀਆਂ ਖੜੀਆਂ ਹੋਣ, ਬਸ ਓਕੇ ਆ, ਡਨ ਹੈ ਪ੍ਰੋਗਰਾਮ। ਤੇ ਕੱਲ੍ਹ ਨੂੰ ਦੇਖਦੇ ਆ ਜੇ ਮਿਸਤਰੀ ਆ ਗਿਆ। ਹਲੇ 10 ਟਾਕੀਆਂ ਬਣਾਉਣੀਆਂ ਆ। ਉੱਪਰੋਂ ਆਪਣਾ ਦਿਖਦਾ ਆ, ਇਹਦਾ ਆ ਜਾਲ ਜਿਹਾ ਸਾਰੀ ਚੱਕ ਕੇ ਉੱਪਰ ਲੈ ਆਵਾਂਗੇ। ਲਓ ਵੀ ਮਿੱਤਰੋ, ਕਹਿੰਦੇ ਮੁੰਡਿਆਂ ਦਾ ਡਿਊਟੀ ਦਾ ਟਾਈਮ ਹੋ ਗਿਆ। ਡਿਊਟੀ ਦਾ ਕਹਿੰਦੇ ਦੁੱਧ ਪਾਉਣ ਚੱਲੇ ਨੇ ਮੁੰਡੇ, ਦੁੱਧ ਪਾ ਕੇ ਮਿਲਦੇ ਆ, ਠੀਕ ਆ। ਪਹੁੰਚ ਗਏ ਬਈ ਆਪਾਂ ਕਬੂਤਰਾਂ ਵੱਲ ਤੇ ਰੋਜ਼ ਵਾਲੀ ਰੂਟੀਨ, ਬੱਚਿਆਂ ਨੂੰ ਪਾਣੀ। ਜਿਸੇ ਦੋ ਦੋ ਕਰਕੇ ਫੜ ਲਾ।
ਹਾਂ ਜੀ।
ਆ ਕਿਹੜਾ ਫੜਿਆ ਹੁਣ ਤੈਂ?
ਇੱਕ ਤਾਂ ਜੀ ਉਹ ਕਬੂਤਰੀ ਪਰ ਆ ਜਿਹੜਾ, ਇੱਕ ਕਾਲਚੀਨਾ।
ਦਿਖਾਈ। ਅੱਛਾ, ਵੈਰੀ ਗੁੱਡ। ਲੈ ਵੀ ਸਰੰਜ ਭਰ ਅੜੀ, ਉਹਦੇ ਪਰ ਰੱਖ ਲਾ। ਆ ਪਹਿਲਾਂ ਖੋਲ੍ਹੇ ਤੇ ਹਨਾ, ਡੋਲੀ ਵਾਲੇ ਖੋਲ੍ਹੇ ਤੇ।
ਹਾਂ ਜੀ, ਮੈਂ ਕਰਤੇ ਬੰਦ ਫਿਰ।
ਬਸ ਠੀਕ ਹੈ। ਲਓ ਬਈ ਮਿੱਤਰੋ, ਇਹਨਾਂ ਨੂੰ ਹੈ ਇਹਨੂੰ ਅੰਦਰ ਕਰਦੇ ਆ। ਲਓ ਬਈ ਬੱਚਿਆਂ ਨੂੰ ਗਰਮ ਪਾਣੀ, ਫਾਇਦਾ ਇਹਦਾ ਬਹੁਤ ਹੈ ਬਈ। ਚਲੋ ਦੇ ਦਈਏ। ਲਓ ਵੀ ਮਿੱਤਰੋ, ਕੰਮ ਸਾਰਾ ਡਨ ਹੈ। ਆਹ ਸਾਲਾ ਬਾਂਸ ਗਿਰ ਗਿਆ ਉੱਪਰੋਂ। ਆਹ ਦੇ ਭਾਊ, ਇਹਨੂੰ ਉੱਪਰ ਫਸਾ। ਕਹਿੰਦਾ ਚੱਕ ਚੱਕ ਉੱਪਰ ਚੱਕ, ਇਹ ਇੱਥੇ ਕਾ। ਹਾਂ, ਚੱਕ ਦੇ, ਚੱਕ ਦੇ, ਚੱਕ ਦੇ, ਬਸ ਓਕੇ। ਉਹ ਬਸ ਬਸ, ਉਹ ਸਾਡੇ ਸਾਰੇ ਹੀ ਉੱਡ ਗਏ। ਬਸ ਹਨਾ, ਠੀਕ ਹੈ। ਤੇ ਉਹ ਟੋਕਰੀ ਚੱਕ ਕੇ ਉਹਦੇ ਪਰ ਰੱਖ ਦੇ ਆ ਲਾਲ ਜੀ, ਇਹਦੇ ਪਰ, ਕੜੇ ਜੇ ਪਰ, ਇਹਦੇ ਪਰ। ਚਲ ਓਕੇ, ਡਨ ਹੈ ਸਾਰਾ ਕੰਮ। ਲਓ ਜੀ, ਬਸ ਠੀਕ ਹੈ, ਠੀਕ ਹੈ, ਤਾਂ ਪਈ ਰਹਿਣ ਦੇ। ਚਲੋ ਬਈ ਓਕੇ ਆ ਮਿੱਤਰੋ ਕੰਮ। ਆ ਜਾ ਵੀ ਚੱਲ ਬਾਹਰ। ਤੇ ਹਾਂ, ਸਾਫ਼ ਹਲੇ ਨਹੀਂ ਕਰਨਾ ਆਪਾਂ, ਸਿਆਲ ਸਿਆਲ ਭਖਾਰਾ ਜਿਹਾ ਰਹੂਗਾ। ਤੇ ਜੱਸੂ ਦਾਣੇ ਪਾ ਦੇ ਅੜੀ, ਦਾਣੇ ਟਰੇ 'ਚ ਪਾ ਦੇ, ਦੋ ਢੱਕਣ ਪਾ ਦੇ, ਚੁੱਕ ਚੱਕ ਲੈਣਗੇ, ਠੀਕ ਆ ਕਬੂਤਰ। ਚਲੋ ਵੀ ਦਾਣੇ ਦੂਣੇ ਪਾ ਦਈਏ ਤੇ ਕੰਮ ਆਪਣਾ ਡਨ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਚਲੋ ਨਿਬੇੜੀਏ ਕੰਮ, ਠੀਕ ਹੈ।